ਅੰਮ੍ਰਿਤਸਰ ਹਲਕਾ ਪੱਛਮੀ ਦੇ ਐਮਐਲਏ ਡਾਕਟਰ Jasbir Singh Sandhu ਜੀ ਵੱਲੋਂ ਆਪਣੇ ਇਲਾਕੇ ਦੇ ਬਲਾਕ ਇੰਚਾਰਜਾਂ ਦੇ ਨਾਲ ਆਪਣੇ ਵਿਸ਼ਾਲ ਕਾਫਲੇ ਨਾਲ ਗੋਇੰਦਵਾਲ ਸਾਹਿਬ ਵਿਖੇ ਥਰਮਲ ਪਲਾਂਟ ਦੇ ਉਦਘਾਟਨ ਸਮਾਰੋਹ ਵਿੱਚ ਹਿੱਸਾ ਲੈਣ ਲਈ ਪਹੁੰਚੇ। ਇਸ ਮੌਕੇ ਵਾਰਡ ਨੰਬਰ ਚੁਹੱਤਰ ਤੋਂ ਆਮ ਆਦਮੀ ਪਾਰਟੀ ਦੇ ਮਿਹਨਤੀ ਸਰਗਰਮ ਸੇਵਾਦਾਰ ਸਰਦਾਰ ਸ਼ਮਸ਼ੇਰ ਸਿੰਘ ਸੰਧੂ, ਪ੍ਰਭ ਉੱਪਲ, ਜਥੇਦਾਰ ਜਸਪਾਲ ਸਿੰਘ, ਡਿੰਪਲ ਅਰੋੜਾ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪੰਜਾਬ ਦੇ ਵਿੱਚ ਵਿਕਾਸ ਦੀ ਕ੍ਰਾਂਤੀ ਨੂੰ ਲੈ ਕੇ ਅਤੇ ਪੰਜਾਬ ਦੇ ਵਿੱਚ ਜਿਹੜੇ ਰੰਗਲੇ ਪੰਜਾਬ ਦੀ ਝਲਕ ਦਿਸਣ ਨੂੰ ਦਿਸ ਰਹੀ ਹੈ, ਇਸ ਮੁਹਿੰਮ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਤੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਕੇਂਦਰੀ ਕੇਜਰੀਵਾਲ ਜੀ ਵੱਲੋਂ ਅੱਜ ਸੇਰੋਂ ਪੱਟੀ ਵਿਖੇ ਜਿਹੜੀ ਆ ਰੈਲੀ ਕੀਤੀ ਜਾ ਰਹੀ ਹੈ, ਉਹਦੇ 'ਚ ਹਾਜ਼ਰ ਹੋਣ ਵਾਸਤੇ ਮੇਰੇ ਆਮ ਆਦਮੀ ਪਾਰਟੀ ਹਲਕੇ ਦੇ ਵੈਸਟ ਹਲਕੇ ਦੇ ਸਾਰੇ ਹੀ ਦਰਜਾ ਦਰਜਾ ਦਾ ਅਹੁਦੇਦਾਰ, ਸਾਡੇ ਵਾਰਡ ਪ੍ਰਧਾਨ, ਵਾਰਡ ਪ੍ਰਧਾਰੀ, ਬਲਾਕ ਇੰਚਾਰਜ ਤੇ ਹੋਰ ਵੀ ਮੇਰੇ ਵਲੰਟੀਅਰ ਜਿਹੜੇ ਮੇਰੀਆਂ ਭੈਣਾਂ, ਮੇਰੇ ਵੀਰ, ਉਹ ਅੱਜ ਆਮ ਆਦਮੀ ਪਾਰਟੀ ਦੇ ਦਫ਼ਤਰ ਹਲਕਾ ਵੈਸਟ ਵਿਖੇ ਇਕੱਠੇ ਹੋਏ ਆ। ਤੇ ਆਮ ਆਦਮੀ ਪਾਰਟੀ ਦੀ ਰੈਲੀ ਜਿੱਥੇ ਸਾਡੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਸੰਬੋਧਨ ਕਰਨਗੇ ਤੇ ਨਾਲ ਹੀ ਗੁਰੂ ਅਮਰਦਾਸ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਮ ਤੇ ਰੱਖਿਆ ਹੋਇਆ ਥਰਮਲ ਪਲਾਂਟ ਜਿਹੜਾ ਪੰਜਾਬ ਸਰਕਾਰ ਵੱਲੋਂ ਖਰੀਦਿਆ ਗਿਆ, ਉਹਦਾ ਉਦਘਾਟਨ ਵੀ ਕਰਨਗੇ। ਸੋ ਸਾਰੀ ਸੰਗਤ ਨੂੰ ਮੈਂ ਸੱਦਾ ਦੇਣਾ ਕਿ ਆਪਾਂ ਆਪਣੇ ਮਹਿਬੂਬ ਨੇਤਾ ਦੇ ਵਿਚਾਰ ਸੁਣਨ ਵਾਸਤੇ ਕਤਾਰਬੱਧ ਹੋਈਏ ਤੇ ਉਹਨਾਂ ਦੇ ਦਰਸ਼ਨ ਕਰੀਏ।
ਮਕਸਦ ਕੀ ਹੈ ਰੈਲੀ ਦਾ ਜੀ?
ਮਕਸਦ ਪੰਜਾਬ ਦੇ ਵਿਕਾਸ ਨੂੰ ਜਿਹੜਾ ਉਹ ਲੋਕਾਂ ਤੱਕ ਪਹੁੰਚਾਉਣਾ ਤੇ ਪੰਜਾਬ ਦੇ ਵਿੱਚ ਜਿਹੜੀਆਂ ਨਵੀਆਂ ਕ੍ਰਾਂਤੀਕਾਰੀ ਲਹਿਰਾਂ ਜਿਹੜੀਆਂ ਉੱਠ ਰਹੀਆਂ, ਜਿਹੜੀਆਂ ਪੰਜਾਬ ਦੇ ਲੋਕਾਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਚਲਾਈਆਂ ਜਾ ਰਹੀਆਂ, ਜਿਸ ਤਰ੍ਹਾਂ ਘਰ ਘਰ ਆਟਾ ਸਕੀਮ, ਪੰਜਾਬ ਸਰਕਾਰ ਆਪਦੇ ਦੁਆਰ ਤੇ ਹੋਰ ਵੀ ਜਿਹੜੇ ਪੰਜਾਬ ਸਰਕਾਰ ਦੇ ਕਾਰਜਕ੍ਰਮ ਆ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਜਿਹੜਾ ਉਹ ਇਹ ਰੈਲੀਆਂ ਕੀਤੀਆਂ ਜਾ ਰਹੀਆਂ। ਸੋ ਮੈਂ ਪੰਜਾਬ ਵਸਨੀਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਚੀਜ਼ ਦੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ, ਡਾਕਟਰ Jasbir Singh Sandhu
ਜਿੰਦਾਬਾਦ। ਪੰਜਾਬ ਸਰਕਾਰ ਆਪਦੇ ਦੁਆਰ ਤਹਿਤ ਪੰਜਾਬ ਦੇ ਵਿੱਚ ਜਿਹੜੀਆਂ ਦਸ ਛਿਹੱਤਰ ਜਿਹੜੀਆਂ ਸੇਵਾਵਾਂ ਮਿਲਦੀਆਂ ਸੀ, ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਘਰੇ ਜਾ ਕੇ ਦਿੱਤੀਆਂ ਜਾ ਰਹੀਆਂ। ਅਸੀਂ ਉਹ ਕੈਂਪਾਂ ਦੇ ਥਰੂ ਪੰਜਾਬ ਸਰਕਾਰ ਜਿਹੜੀ ਬਲਾਕ ਵਾਈਜ਼ ਕੈਂਪ ਲਗਾ ਕੇ ਆਮ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਦਫ਼ਤਰਾਂ ਦੇ ਗੇੜੇ ਮਾਰਦੇ ਵੀ ਹੱਲ ਨਹੀਂ ਸੀ ਹੁੰਦੀਆਂ, ਉਹ ਇੱਕੇ ਛੱਤ ਥੱਲੇ ਹੱਲ ਹੋਣਗੀਆਂ। ਉਹਦੇ 'ਚ ਸਾਡੇ ਡੀਸੀ ਸਾਹਿਬਾਨ ਤੋਂ ਲੈ ਕੇ ਐਸਐਸਪੀ ਸਾਹਿਬ, ਸੀਪੀ ਸਾਹਿਬ ਤੇ ਹੋਰ ਵੀ ਤਹਿਸੀਲਦਾਰ ਪੱਧਰ ਦੇ ਜਿਹੜੇ ਨੁਮਾਇੰਦੇ ਆ, ਸਾਡੇ ਪੰਜਾਬ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਸਾਰੇ ਉਸ ਕੈਂਪ ਦੇ ਵਿੱਚ ਬੈਠਣਗੇ ਤਾਂ ਜੋ ਆਮ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਦਫ਼ਤਰਾਂ ਦੇ ਗੇੜੇ ਮਾਰਨ ਵੀ ਹੱਲ ਨਹੀਂ ਹੁੰਦੀਆਂ, ਸੋ ਇੱਕੋ ਟੇਬਲ ਤੇ ਹੱਲ ਹੋਣਗੀਆਂ। ਸੋ ਮੈਂ ਇਸ ਵਾਸਤੇ ਪੰਜਾਬ ਦੇ ਵਸਨੀਕਾਂ ਨੂੰ ਵੀ ਸੱਦਾ ਦਿੰਦਾ ਕਿ ਤੁਸੀਂ ਆਪਣੇ ਵੱਧ ਤੋਂ ਵੱਧ ਕੰਮ ਜਿਹੜੇ ਕਾਫੀ ਲੰਮੇ ਸੋ ਸਮੇਂ ਤੋਂ ਅਟਕੇ ਆ, ਉਹ ਲੈ ਕੇ ਆਓ ਕੈਂਪਾਂ ਦੇ ਵਿੱਚ। ਸੋ ਮੇਰੇ ਹਲਕੇ ਦੇ ਵਿੱਚ ਵੀ ਕੱਲ੍ਹ ਬਾਰਾਂ ਤਰੀਕ ਨੂੰ ਪੁਤਲੀ ਘਰ ਏਰੀਏ ਦੇ ਵਿੱਚ ਜਿਹੜੇ ਦੋ ਕੈਂਪ ਲਗਾਏ ਰਹੇ ਆ, ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀਆਂ ਕਾਫੀ ਚਿਰਾਂ ਤੋਂ ਲਈਆਂ ਲੰਮੀਆਂ ਲਟਕਦੀਆਂ ਮੰਗਾਂ ਉਹ ਲੈ ਕੇ ਆਓ ਤਾਂ ਆਪਾਂ ਹੱਲ ਕਰੀਏ ਉਹਨਾਂ ਦਾ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਕੱਲ੍ਹ ਹੁੰਮ ਹੁਮਾ ਕੇ ਕੈਂਪਾਂ ਦੇ ਵਿੱਚ ਪਹੁੰਚੋ।
ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ ਹੈ ਜੀ, ਵਾਰਡ ਨੰਬਰ ਇਕਹੱਤਰ।
ਵਾਰਡ ਨੰਬਰ
ਅੱਜ ਦੀ ਰੈਲੀ ਨੂੰ ਲੈ ਕੇ ਜਿਹੜਾ ਪ੍ਰੋਗਰਾਮ ਹੈ ਉਹਦੇ ਬਾਰੇ?
ਅੱਜ ਦੀ ਰੈਲੀ ਜੀ ਮੇਰੇ ਛੋਟੇ ਵੀਰ ਨੇ ਜਿਹੜਾ ਜਸਪਾਲ ਸਿੰਘ ਸੰਧੂ ਨੇ ਆਪਾਂ ਨੂੰ ਦੱਸਿਆ ਵਾ, ਤੇ ਜਿਹੜੀ ਗੋਇੰਦਵਾਲ ਸਾਹਿਬ ਜਿਹੜਾ ਥਰਮਲ ਪਲਾਂਟ ਜਿਹੜਾ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਉਹਦਾ ਉਦਘਾਟਨ ਕਰਨਾ, ਉਹਦੇ ਸਿਲਸਿਲੇ ਚੱਲੇ ਆ ਜੀ ਅੱਜ।
ਕਿੰਨੇ ਕੁ ਬੰਦੇ ਨਾਲ ਜਾ ਰਹੇ ਤੁਹਾਡੇ?
ਵੇਖੋ ਜੀ, ਬੱਸਾਂ ਦਿੱਤੀਆਂ, ਬੱਸਾਂ ਭਰ ਕੇ ਅਸੀਂ ਚੱਲੇ ਆ। ਸਾਰਾ ਵੇਖੋ ਬਾਹਰ ਜਾ ਕੇ ਕਿੰਨੀ ਦੁਨੀਆ, ਬੱਸਾਂ ਲੱਗੀਆਂ ਨੇ, ਸਭ ਚੱਲੇ, ਤਿਆਰੀ ਬਿਲਕੁਲ।
ਮੈਂ ਡਿੰਪਲ ਅਰੋੜਾ, ਵਾਰਡ ਨੰਬਰ ਪੈਂਹਠ ਤੋਂ ਆਮ ਆਦਮੀ ਪਾਰਟੀ ਦਾ ਸੇਵਕ। ਅੱਜ ਆਪਾਂ ਸਾਡੇ ਐਮ ਐਲ ਏ ਡਾਕਟਰ Jasbir Singh Sandhu ji West ਹਲਕੇ ਦੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਆਪਾਂ ਰੈਲੀ ਤੇ ਕੂਚ ਕਰ ਰਹੇ ਹਾਂ। ਸੋ ਆਮ ਆਦਮੀ ਪਾਰਟੀ ਸਰਕਾਰ ਦੀਆਂ ਜੋ ਨੀਤੀਆਂ ਨੇ, ਉਹ ਘਰ ਘਰ ਫਾਇਦੇ ਪਹੁੰਚਾਉਣ ਦੀਆਂ ਨੀਤੀਆਂ ਨੇ। ਉਸੇ ਤਹਿਤ ਅੱਜ ਥਰਮਲ ਪਲਾਂਟ ਦਾ ਵੀ ਮਹੂਰਤ ਕੀਤਾ ਜਾ ਰਿਹਾ ਹੈ। ਲੋਕਾਂ ਦੇ ਘਰ ਸਰਕਾਰ ਜਾ ਕੇ ਲੋਕਾਂ ਦੇ ਕੰਮ ਕਰ ਰਹੀ ਹੈ, ਐਨ ਓ ਸੀ ਖਤਮ ਕੀਤੀ ਗਈ ਹੈ। ਸੋ ਇਸ ਲੋਕਾਂ ਦੇ ਜੋ ਕਾਰਡ ਬੰਦ ਹੋਏ ਸੀ, ਉਹ ਚਾਲੂ ਕੀਤੇ ਗਏ ਨੇ। ਸੋ ਇਸ ਲੜੀ ਦੇ ਤਹਿਤ ਅੱਜ ਜੋ ਰੈਲੀ ਹੈ, ਆਪਾਂ ਐਮ ਐਲ ਏ ਸਾਹਿਬ ਦੇ ਨਾਲ ਉੱਥੇ ਪੁੱਜ ਰਹੇ ਹਾਂ।
ਇਲਾਕੇ ਵਿੱਚ ਤਰਤਾਲੀ ਕੈਂਪ ਵੀ ਲਗਾਏ ਗਏ ਨੇ, ਕੀ ਮੰਨਦੇ ਹੋ ਚੀਜ਼ ਨੂੰ?
ਕੈਂਪ ਲਗਾਏ ਜਾ ਰਹੇ ਨੇ ਸਾਡੇ ਵੈਸਟ ਹਲਕੇ 'ਚ, ਮੇਰੀ ਵਾਰਡ ਦੇ ਵਿੱਚ ਕੱਲ੍ਹ ਲੱਗ ਰਿਹਾ ਸਵੇਰ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬੇਦੀ ਸਕੂਲ ਦੇ ਵਿੱਚ। ਉਹਦੇ ਵਿੱਚ ਸਾਰੀਆਂ ਹੀ ਸੁਵਿਧਾਵਾਂ ਮੌਕੇ ਤੇ ਆਪਾਂ ਲੋਕਾਂ ਦੀਆਂ ਹੱਲ ਕਰ ਰਹੇ ਆ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਇਲਾਕਾ ਵਾਸੀਆਂ
ਮੈਂ ਸਭ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਕੱਲ੍ਹ ਦਸ ਤੋਂ ਲੈ ਕੇ ਇੱਕ ਵਜੇ ਤੱਕ ਬੇਦੀ ਸਕੂਲ ਗਲੀ ਨੰਬਰ ਦੋ ਦੇ ਵਿੱਚ ਪੁਤਲੀ ਘਰ, ਉੱਥੇ ਪਹੁੰਚ ਕੇ ਇਹ ਸਰਕਾਰ ਦੀਆਂ ਸੁਵਿਧਾਵਾਂ ਦਾ ਫਾਇਦਾ ਚੁੱਕੋ ਤੇ ਆਪਣੀਆਂ ਪੈਨਸ਼ਨਾਂ ਜਾਂ ਕੋਈ ਹੋਰ ਵੀ ਜਿਸ ਤਰ੍ਹਾਂ ਦੇ ਵੀ ਤੁਹਾਡੇ ਸੁਵਿਧਾ ਸੈਂਟਰ ਤੇ ਕੰਮ ਹੁੰਦੇ ਸੀ, ਉਹ ਸਾਰੇ ਤੁਹਾਡੇ ਮੌਕੇ ਤੇ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ? ਨਾਮ ਬੋਲੋ।
ਜਥੇਦਾਰ ਜਸਪਾਲ ਸਿੰਘ ਜੀ, ਪੁਤਲੀ ਘਰ, ਦਫ਼ਤਰ ਇੰਚਾਰਜ ਡਾਕਟਰ Jasbir Singh Sandhu ਐਮਐਲਏ ਸਾਹਿਬ ਦੇ ਦਫ਼ਤਰ ਤੋਂ ਅੱਜ ਜਿਹੜੀ ਇਹ ਰੈਲੀ ਕੱਢੀ ਜਾਂਦੀ, ਇਹ ਇੱਕ ਇਤਿਹਾਸਕ ਰੈਲੀ ਹੈ। ਕਾਰਨ ਇਹਦਾ ਇਹ ਹੈ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹ ਤਾਂ ਸਰਕਾਰੀ ਜ਼ਮੀਨਾਂ ਨੂੰ ਵੇਚਦੀਆਂ ਸੀ, ਪਰੰਤੂ ਮਾਨ ਦੀ ਸਰਕਾਰ ਨੇ ਇਹ ਪਹਿਲੀ ਵਾਰੀ ਹੋਇਆ ਹੈ, ਇਹ ਦੇਸ਼ ਦੇ ਵਿੱਚ ਹੀ ਪਹਿਲੀ ਵਾਰੀ ਹੋਇਆ ਵੀ ਸਰਕਾਰੀ ਜ਼ਮੀਨ ਦੇ ਸਰਕਾਰੀ ਖਾਤੇ ਦੇ ਵਿੱਚੋਂ ਖਰੀਦੀ ਗਈ ਹੈ। ਉਸ ਦੇ ਥਾਂ ਤੇ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਮ ਤੇ ਗੋਇੰਦਵਾਲ ਸਾਹਿਬ ਵਿਖੇ ਥਰਮਲ ਪਲਾਂਟ ਲਗਾਇਆ ਗਿਆ, ਉਹ ਸਿੱਖਾਂ ਨੂੰ ਇੱਕ ਵੱਡੀ ਦੇਣ ਹੈ। ਪਹਿਲੀ ਵਾਰੀ ਪੰਜਾਬ ਦੀ ਸਰਕਾਰ ਵੱਲੋਂ ਇਹ ਜਿਹੜਾ ਰੈਲੀ ਹੈ, ਇਹ ਉਸ ਦੇ ਇਵਜ ਵਜੋਂ, ਧੰਨਵਾਦ ਰੈਲੀ ਵਜੋਂ ਸਾਰਾ ਪੰਜਾਬ ਹੀ ਉਮੜ ਕੇ ਆ ਰਿਹਾ।
ਰੈਲੀ ਕਿੱਥੇ ਇਹ ਆਪਣੀ ਚੱਲੇਗੀ?
ਇਹ ਖਡੂਰ ਸਾਹਿਬ ਦੇ ਵਿਖੇ, ਗੋਇੰਦਵਾਲ ਸਾਹਿਬ ਵਿਖੇ ਰੈਲੀ ਹੈ, ਜਿੱਥੇ ਥਰਮਲ ਪਲਾਂਟ ਲਿਆ ਹੈ ਸਰਕਾਰ ਨੇ, ਉਸ ਥਰਮਲ ਪਲਾਂਟ ਦੀ ਜਿਹੜੀ ਹੈ ਉਹ ਚਾਲੂ ਕਰਨ ਦੀ ਨੀਤੀ ਕਰਕੇ ਰਿਹਾ।
ਤੁਸੀਂ ਕਿੱਥੋਂ ਚੱਲ ਰਹੇ ਹੋ?
ਅਸੀਂ ਅੰਮ੍ਰਿਤਸਰ ਡਾਕਟਰ Jasbir Singh Sandhu ਐਮਐਲਏ ਜੀ ਦੇ ਦਫ਼ਤਰ ਖੰਡ ਵਾਲਾ ਛੇਹਰਟਾ ਦੇ ਵਿਖੋਂ ਚੱਲ ਕੇ ਤੇ ਅਸੀਂ ਭਾਰੀ ਬਹੁ ਲੋਕਾਂ ਦੇ ਨਾਲ ਬੱਸਾਂ ਦੇ ਵਿੱਚ, ਕਾਰਾਂ ਦੇ ਵਿੱਚ ਲੋਕੀ ਆਪ ਮੁਹਾਰੇ ਹੋ ਕੇ ਚੱਲ ਰਹੇ।